ਅਤੇ ਜ਼ੁਲਮ ਦੇ ਖਿਲਾਫ ਜੋ ਜ਼ੁਲਮ ਦੇ ਆਹੂ ਲਾਏ, ਉਹ ਅੱਜ ਇਤਿਹਾਸ ਤੇ ਪੰਨਿਆਂ ਦੇ ਉੱਤੇ ਸੁਨਹਿਰੀ ਅੱਖਰਾਂ 'ਚ ਲਿਖਿਆ ਆ। ਅਤੇ ਮੈਂ ਬੇਨਤੀ, ਇਹਨਾਂ ਦੇ ਮਗਰ ਕਿੰਨੇ ਆਉਣਗੇ? ਸੋ ਫਿਰ ਇਹ ਵੇਖਣਾ ਕਿ ਜਿਸ ਤਰ੍ਹਾਂ ਜ਼ੁਲਮ ਦੇ ਖਿਲਾਫ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਭਾਣਾ ਜਦੋਂ ਇਤਿਹਾਸ ਸਿਰਜਿਆ ਸੀ, ਤੇ ਜੇ ਕੋਈ ਭਾਣਾ ਵਰਤ ਗਿਆ ਤੇ ਫਿਰ ਉਸੇ ਤਰ੍ਹਾਂ ਹੀ ਇਤਿਹਾਸ ਸਿਰਜਿਆ ਜਾਏਗਾ। ਔਰ ਜਿਹੜੇ ਲੋਕ ਕਹਿੰਦੇ ਆ ਕੁਝ ਕਿਸਾਨ ਆਗੂ ਇਹਨਾਂ ਨੂੰ ਭੜਕਾ ਰਹੇ ਨੇ, ਡੱਲੇਵਾਲ ਨੂੰ ਮਰਨ ਵਾਸਤੇ ਮਜਬੂਰ ਕਰ ਰਹੇ ਆ, ਬਿਲਕੁਲ ਗਲਤ। ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਕਸ਼ਮੀਰੀ ਪੰਡਤਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਉਕਸਾ ਕੇ ਸ਼ਹਾਦਤ ਦਵਾਈ ਸੀ? ਬਿਲਕੁਲ ਨਹੀਂ। ਗੁਰੂ ਤੇਗ ਬਹਾਦਰ ਪਾਤਸ਼ਾਹ ਜ਼ੁਲਮ ਦੇ ਖਿਲਾਫ ਆਪ ਸ਼ਹਾਦਤ ਦਿੱਤੀ। ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਣੀ ਮਰਜ਼ੀ ਨਾਲ ਉਹ ਲੋਕਾਂ ਦੇ ਹੱਕਾਂ ਦੀ ਖਾਤਰ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਵਾਸਤੇ ਅੱਜ ਇਹ ਫੈਸਲਾ ਕੀਤਾ ਹੈ। ਸੋ ਇਹਦੀਆਂ ਬੇਨਤੀਆਂ ਕਰਦਾ, ਖਿਮਾ ਦੇ ਜਾਚਕ, ਬੁਲਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਬੇਨਤੀ ਕਰਾਂ ਗੁਰਧਿਆਨ ਸਿੰਘ ਜੀ, ਸਿਉਨਾ ਬੀਕੇਯੂ ਭਟੇੜੀ।
ਬਜ਼ੁਰਗੋ, ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ।